ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਆਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ, ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ, ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੇ ਬੱਚੇ ਸੀ ਸਰ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ।
ਜੀ, ਕਿੰਨੇ ਦੀ ਕੈਜੂਅਲਟੀ ਬੱਚੇ ਬੱਚੇ
ਅ, ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ।
ਸਰ, ਇੱਕ ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ।
ਤੇ ਤਿੰਨ ਕ੍ਰਿਟੀਕਲ ਹੈ।
ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਛ ਹੈ ਕੁਛ ਨਹੀਂ?
ਅ, ਦੇਖੋ, ਅ, ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਆ, ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਆ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅ, ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ, ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੇ ਆ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ, ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ।
ਚਲੋ ਸਰ, ਸਰ ਸਰ ਇਸ ਵਕਤ ਤੁਸੀਂ ਆਏ ਹੋ ਜੀ ਬੱਚਿਆਂ ਦੇ ਹਾਲਾਤ ਕੀ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਆਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅਹ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ, ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ, ਅਸੀਂ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ। ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ। ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀਗੇ ਸਰ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ ਉਹਦੇ 'ਚ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਬੱਚੇ ਕਿੰਨੇ?
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਅ, ਇਹ- ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਛ ਹੈ ਪ੍ਰਸ਼ਾਸਨ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਹਾਂ ਅਸੀਂ, ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਹਾਂ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੀਆਂ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ।
ਚਲੋ ਸਰ, ਸਰ ਕਰੋ ਜੀ। ਸਰ, ਇਸ ਵਕਤ ਤੁਸੀਂ ਆਏ ਹੋ ਜੀ, ਬੱਚਿਆਂ ਦੇ ਹਾਲਾਤ ਕੀ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਇਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ।
ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ ਹੈ। ਅਸੀਂ ਦੁੱਖ ਦੀ ਘੜੀ 'ਚ ਨਾਲ ਖੜੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰਵੀਰ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ ਇਹ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀਗੇ ਸਰ ਬੱਸ 'ਚ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ ਉਹਦੇ 'ਚ।
ਜੀ, ਕਿੰਨੇ ਦੀ ਕੈਜੂਅਲਟੀ ਬੱਚੇ ਬੱਚੇ ਕਿੰਨੇ?
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਅ, ਇਹ- ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਛ ਹੈ ਪ੍ਰਸ਼ਾਸਨ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਆ, ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਆ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੇ ਆ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ।
ਚਲੋ ਸਰ, ਸਰ ਸਰ, ਇਸ ਵਕਤ ਤੁਸੀਂ ਆਏ ਹੋ ਜੀ ਬੱਚਿਆਂ ਦੇ ਹਾਲਾਤ ਕੀ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਇਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ ਉਹ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ, ਅਸੀਂ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ। ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ। ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀਗੇ ਸਰ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਬੱਚੇ ਕਿੰਨੇ?
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਅ, ਇਹ- ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਛ ਹੈ ਪ੍ਰਸ਼ਾਸਨ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਆ, ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਆ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੀਆਂ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ।
ਚਲੋ ਸਰ, ਸਰ ਸਰ, ਇਸ ਵਕਤ ਤੁਸੀਂ ਆਏ ਹੋ ਜੀ, ਬੱਚਿਆਂ ਦੇ ਹਾਲਾਤ ਕੀ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਇਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ, ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ, ਅਸੀਂ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ। ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ। ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ, ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀਗੇ ਸਰ ਬੱਸ 'ਚ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ ਉਹਦੇ 'ਚ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਬੱਚੇ ਕਿੰਨੇ?
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਅ, ਇਹ- ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਛ ਹੈ ਪ੍ਰਸ਼ਾਸਨ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਹਾਂ ਅਸੀਂ, ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਹਾਂ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੇ ਆ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ ਘਰ ਨਹੀਂ ਆਏਗਾ।
ਚਲੋ ਸਰ, ਸਰ ਸਰ, ਇਸ ਵਕਤ ਤੁਸੀਂ ਆਏ ਹੋ ਜੀ ਬੱਚਿਆਂ ਦੇ ਹਾਲਾਤ ਕੀ ਦੇਖਣ ਦੇ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਇਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ, ਅਸੀਂ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ। ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ।
ਔਰ ਇਹਨਾਂ ਪਰਿਵਾਰਾਂ ਦੇ ਨਾਲ ਅ, ਮੇਰੀ ਦਿਲ ਦੀ ਹਮਦਰਦੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਹਾਂ ਵੀ ਵਾਹਿਗੁਰੂ, ਬਹੁਤ ਅਸਹਿ ਦੁੱਖ ਹੈ ਜੀ।
ਹੁਣ ਤੱਕ ਦੀ ਕੀ ਕਾਰਵਾਈ ਹੋਈ ਹੈ ਸਰ? ਤੁਹਾਡੇ ਤੱਕ ਕੀ ਪਹੁੰਚਾਈ ਗਈ ਹੈ, ਕੀ ਕੀ ਹੋਇਆ?
ਦੇਖੋ, ਅਜੇ ਤੱਕ ਤਾਂ ਕਾਰਵਾਈ ਇਹ ਹੈ ਵੀ ਉਹਨਾਂ ਨੂੰ ਇੱਕ ਤਾਂ ਬੱਚਿਆਂ ਨੂੰ ਇੱਥੇ ਲਿਆਂਦਾ ਗਿਆ, ਉਹਨਾਂ ਨੂੰ ਐਮਰਜੈਂਸੀ ਮੈਡੀਕਲ ਏਡ ਦਿੱਤੀ ਜਾ ਰਹੀ ਹੈ ਤੇ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ।
ਟੋਟਲ ਕਿੰਨੇ ਬੱਚੇ ਸੀ ਸਰ?
ਟੋਟਲ ਚੌਦਾਂ ਜਾਂ ਪੰਦਰਾਂ ਸੀਗੇ ਸਾਰੇ ਜੀ ਉਹਦੇ 'ਚ।
ਜੀ, ਕਿੰਨੇ ਦੀ ਕੈਜੂਅਲਟੀ ਹੋਈ ਬੱਚੇ ਬੱਚੇ ਕਿੰਨੇ?
ਅਹ ਬੱਚੇ ਛੇ ਛੇ ਦੀ ਮੇਰੇ ਕੋਲ ਖਬਰ ਹੈ ਜੀ, ਛੇ ਦੀ ਖਬਰ ਹੈ ਤੇ ਇੱਕ ਡਰਾਈਵਰ ਹੈ, ਟੋਟਲ ਸੱਤ ਬੰਦਿਆਂ ਦੀ ਜਿਹੜੀ ਹੈਗੀ ਉਹ ਖਬਰ ਹੈ ਤੇ ਤਿੰਨ ਕ੍ਰਿਟੀਕਲ ਹੈ।
ਸਰ, ਇੱਕ ਅ, ਇਹ- ਇਸ ਦੇ ਲਈ ਕਾਨੂੰਨ ਵੀ ਬਣਿਆ ਹੋਇਆ ਜੀ ਕਿ ਪ੍ਰਾਈਵੇਟ ਜਿਹੜੀਆਂ ਗੱਡੀਆਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਤੇ ਸਖਤ ਖਿਲਾਫ ਕਾਰਵਾਈ ਹੁੰਦੀ ਹੈ, ਆਰਟੀਏ ਕਰਦੇ ਨੇਗੇ। ਅ, ਇਸ ਦੇ ਵਿੱਚ ਕਮਜ਼ੋਰੀ ਦੇਖ ਰਹੇ ਹੋ ਜੀ, ਨਲਾਇਕੀ ਕੁਛ ਹੈ ਕੁਛ?
ਅਹ ਦੇਖੋ, ਅਹ ਜਦੋਂ ਕੋਈ ਬੰਦਾ ਗੱਡੀ ਚਲਾਉਂਦਾ, ਉਹ ਸਾਰਾ ਕੁਝ ਕਰਦੇ ਆ, ਅਸੀਂ ਸਕੂਲਾਂ ਦੇ ਨਾਲ ਮੀਟਿੰਗਸ ਵੀ ਕਰਦੇ ਆ। ਆਫਟਰ ਆਲ ਜਿਹੜਾ ਬੰਦਾ ਉਹਨੂੰ that particular ਡੇ ਕੀ ਹੋਇਆ ਇਸ ਵੇਲੇ, ਮਤਲਬ ਅਹ ਆਪਾਂ ਉਹਦੇ ਬਾਰੇ ਕੱਲ੍ਹ ਨੂੰ ਮੈਂ ਇਹਦੇ ਬਾਰੇ ਗੱਲ ਕਰਾਂਗਾ ਪੂਰੀ ਜਾਣਕਾਰੀ ਲੈ ਕੇ। ਜੋ ਮੈਨੂੰ ਹੁਣ ਤੱਕ ਪਤਾ ਲੱਗਿਆ, ਜੋ ਮੌਕੇ ਤੇ ਬੰਦੇ ਸੀ ਜਿਹੜੇ ਉੱਪਰ ਮਿਲੇ ਆ, ਪੇਰੈਂਟਸ ਮਿਲੇ ਆ ਜਾਂ ਹੋਰ ਲੋਕ ਵੀ ਆਏ ਜਿਹੜੇ ਜਿਨ੍ਹਾਂ ਨੇ ਨਾਲ ਮਦਦ ਕੀਤੀ ਆ, ਉਹ ਇਹ ਕਹਿ ਰਹੇ ਆ ਵੀ ਜਿਹੜਾ ਕੈਂਟਰ ਵਾਲਾ ਬਹੁਤ ਤੇਜ਼ ਸੀਗਾ ਔਰ ਉਹ ਕਿਸੇ ਗੱਡੀ ਨੂੰ ਓਵਰਟੇਕ ਕਰਨ ਦੇ ਚੱਕਰ 'ਚ ਉਹਨੇ ਆ ਕੇ ਸਿੱਧੀ ਹੈਡ ਔਨ ਜਿਹੜਾ ਐਕਸੀਡੈਂਟ ਕੀਤਾ ਉਹਨੇ ਤੇ ਉਹ ਡਰਾਈਵਰ ਭੱਜਿਆ ਵੀ, ਉਹ ਵੀ ਫੜਿਆ ਜਾਊਗਾ, ਇਹਦੀ ਸਾਰੀ ਸੱਚਾਈ ਸਾਹਮਣੇ ਆ ਜਾਏਗੀ। ਤੇ ਇਹ ਬੜਾ ਇੱਕ ਗੈਰ ਜ਼ਿੰਮੇਵਾਰ ਔਰ ਮੈਂ ਮੈਂ ਤਾਂ ਕਹੂੰਗਾ ਇੱਕ ਮਰਡਰ ਹੀ ਹੈ ਜੀ ਇਹ, ਮਤਲਬ ਮਰਡਰ ਤੋਂ ਘੱਟ ਥੋੜ੍ਹੀ ਹੈ ਜੀ। ਜਿਹੜੇ ਬੱਚੇ ਇਹਨਾਂ ਨੇ ਘਰਾਂ ਦੇ ਦੀਵੇ ਬੁਝਾਤੇ, ਛੋਟੇ ਛੋਟੇ ਮਤਲਬ ਜਿਹੜੇ ਸਿਤਾਰੇ ਸੀਗੇ ਉਹ, ਮਤਲਬ ਮਾਂ-ਬਾਪ ਉਡੀਕ ਰਹੇ ਹੁੰਦੀਆਂ, ਮਾਵਾਂ ਨੂੰ ਤਾਂ ਹੁੰਦਾ ਵੀ ਬੱਚਾ ਭੁੱਖਾ ਹੋਏਗਾ ਤੇ ਇਹ ਕੀ ਪਤਾ ਹੁੰਦਾ ਕਿ ਬੱਚਾ ਮਤਲਬ ਆਏਗਾ ਨਹੀਂ, ਘਰ ਨਹੀਂ ਆਏਗਾ।
ਚਲੋ ਸਰ, ਸਰ ਸਰ, ਇਸ ਵਕਤ ਤੁਸੀਂ ਆਏ ਹੋ ਜੀ, ਬੱਚਿਆਂ ਦੇ ਹਾਲਾਤ ਕੀ ਦੇਖਣ ਲਈ, ਕੀ ਤੁਹਾਡੇ ਕੋਲ ਜਾਣਕਾਰੀ ਹੈ?
ਬਹੁਤ ਦੁਖਦਾਈ ਘਟਨਾ ਜੀ, ਬਹੁਤ ਦਰਦਨਾਕ ਜਿਹੜੀ ਹੈਗੀ ਆ ਤੁਸੀਂ ਇਹ ਹਾਦਸਾ ਹੋਇਆ। ਇਨੋਵਾ ਦਾ ਐਕਸੀਡੈਂਟ ਹੋਇਆ ਜੀ ਅ, ਟਿੱਪਰ ਦੇ ਨਾਲ ਹੈਡ ਔਨ ਔਰ ਟਿੱਪਰ ਵਾਲੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ। ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ, ਬਹੁਤ ਛੋਟੇ ਛੋਟੇ ਬੱਚੇ ਸੀ। ਇੱਕ ਤਾਂ ਮੈਂ ਉੱਪਰ ਦੇਖ ਕੇ ਆਇਆ, ਮੇਰੇ ਕੋਲ ਬੱਚਾ ਮੁਸ਼ਕਲ ਨਾਲ ਸੱਤ ਅੱਠ ਸਾਲ ਦਾ ਹੋਣਾ ਜੀ। ਤੇ ਛੇ ਜਿਹੜੇ ਬੱਚੇ ਆ ਉਹ ਮਤਲਬ ਚਾਰ ਉੱਥੇ ਮੌਕੇ ਤੇ ਜੀ, ਇੱਕ ਇੱਥੇ ਹਸਪਤਾਲ ਚ ਆ ਕੇ ਤੇ ਇੱਕ ਅ, ਜਿਹੜਾ ਹੈਗਾ ਆਪਣੇ ਅਮਰ ਹਸਪੀਟਲ ਦੇ ਵਿੱਚ ਤੇ ਇੱਕ ਡਰਾਈਵਰ, ਸੱਤ ਬੰਦਿਆਂ ਦੀ ਜਿਹੜੀ ਜਾਨ ਗਈ ਹੈ ਇਹਦੇ 'ਚ। ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਉਹਨਾਂ ਪਰਿਵਾਰਾਂ ਨਾਲ, ਅਸੀਂ ਦੁੱਖ ਦੀ ਘੜੀ 'ਚ ਨਾਲ ਖੜ੍ਹੇ ਹਾਂ, ਬਾਕੀਆਂ ਦਾ ਇਲਾਜ ਕਰਦੇ ਹਾਂ, ਉਹਦੇ ਵਾਸਤੇ ਇਲਾਜ ਵੀ ਕਰ ਰਹੇ ਹਾਂ ਔਰ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਬੱਚੇ ਆ ਉਹ ਜਲਦੀ ਸਿਹਤਯਾਬ ਹੋਣ। ਤੇ ਦੋ ਬ- ਬੱਚਿਆਂ ਦਾ ਹੈਡ ਇੰਜਰੀ ਹੈ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ, ਨਿਊਰੋ ਸਰਜਨ ਸਾਰਾ ਕੁਝ ਇੱਥੇ ਬੰਦੋਬਸਤ ਹੈਗਾ ਜੀ। ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਜਾ ਰਿਹਾ, ਇਸ ਤੋਂ ਬਾਅਦ ਉਹ ਦੇਖ ਕੇ ਫਿਰ ਮੈਂ ਅਮਰ ਵਿੱਚ ਜਾਵਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਦਾ ਬੰਦੋਬਸਤ ਕਰ ਰਹੇ ਹਾਂ ਜੀ, ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ। ਬਾਕੀ ਵੀ ਜਿਹੜਾ ਹੈਗਾ ਵੀ ਅੱਗੇ ਤੋਂ ਇਹੋ ਜਿਹੀ ਵਾਕਿਆ ਨਾ ਹੋਵੇ, ਉਹ ਵੀ ਮੈਂ ਅੱਜ ਜ਼ਿਲ੍ਹਾ ਪ੍ਰਸ਼ਾਸਨ ਇਸ ਵੇਲੇ ਸਾਰਾ ਬਿਜ਼ੀ ਹੈ ਜੀ, ਟਿੱਪਰ ਵਾਲਾ ਡਰਾਈਵਰ ਭੱਜਿਆ ਹੋਇਆ, ਤੇ ਕੱਲ੍ਹ ਨੂੰ ਫਿਰ ਮੈਂ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਹੈਗੇ ਆ ਉਹ ਸਾਰੇ ਅਸੀਂ ਵੀ ਅੱਗੇ ਤੋਂ ਕੀ ਕਰੀਏ ਤਾਂ ਕਿ ਇਹੋ ਜਿਹਾ ਦਰਦਨਾਕ ਹਾਦਸਾ ਮੁੜ ਕੇ ਨਾ ਹੋਵੇ।